ਵੀਰਿਓ, ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਦਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਤੇ ਅੱਜ ਆਪਾਂ ਕਰਨ ਲੱਗੇ ਆਪਣੇ ਘੋੜਿਆਂ ਦੀ ਰਾਈਡਿੰਗ, ਘੋੜਾ ਤੇ ਦੋ ਘੋੜੀਆਂ ਦੀ, ਆਪਣੇ ਸੁਲਤਾਨ, ਪਾਰੋ ਤੇ ਨੂਰੀ ਘੋੜੀ ਦੀ ਰਾਈਡਿੰਗ ਕਰਨ ਲੱਗੇ ਆ। ਤੇ ਆਓ ਅੱਜ ਆਪਾਂ ਦਿਖਾਉਂਦੇ ਹਾਂ ਆਪਣੇ ਘੋੜਿਆਂ ਦੀ ਰਾਈਡਿੰਗ। ਇਹ ਆਪਣੇ ਵਿੰਨੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਿਵੇਂ ਵੀਰ ਜੀ, ਠੀਕ ਹੋ? ਇਹ ਆਪਣਾ ਘੋੜਾ ਵੀਰੇ ਸੁਲਤਾਨ ਏ ਤੇ ਆਪਾਂ ਅੱਜ ਕਰਨ ਲੱਗੇ ਸੀ ਰਾਈਡਿੰਗ।
ਵਧੀਆ ਜੀ ਵਧੀਆ।
ਮੁੰਡੇ ਮਾਰ ਰਹੇ ਨੇ ਖਰਖਰਾ ਖੁਰਖਰਾ ਅੰਦਰ, ਘੋੜੀਆਂ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਬਾਕੀ ਆਜੋ ਅੰਦਰ ਦਿਖਾਉਂਦੇ ਆ ਤੁਹਾਨੂੰ। ਕਰ ਰਹੇ ਸੀ ਘੋੜਿਆਂ ਦੀ ਰਾਈਡਿੰਗ। ਆਓ ਆਪਾਂ ਤੁਹਾਨੂੰ ਘੋੜੀਆਂ ਦਿਖਾਉਂਦੇ ਹਾਂ ਆਪਣੀਆਂ। ਆਹ ਦੇਖੋ, ਆਪਣੀ ਘੋੜੀ ਹੈਗੀ ਪਾਰੋ। ਪੁੱਤ ਆਜਾ ਪੁੱਤ, ਇਹ ਪਾਰੋ ਪੁੱਤ। ਇਹ ਆਪਣੀ ਘੋੜੀ ਵੀਰੇ, ਇਹਦੀ ਬਲੱਡ ਲਾਈਨ ਆਪਾਂ ਨੂੰ ਪਤਾ ਨਹੀਂ ਕਿਉਂਕਿ ਇਹ ਅਨਨੋਨ ਹੈ ਘੋੜੀ। ਤੇ ਆਪਣੀ ਅੱਗੇ ਘੋੜੀ ਹੈਗੀ ਏ ਨੂਰੀ, ਇਹ ਨੂਰੀ ਘੋੜੀ ਏ। ਆਜਾ ਪੁੱਤ ਆਜਾ। ਨੁਕਰੀ ਘੋੜੀ ਵੀਰੇ ਹੈ ਇਹ ਨੂਰੀ। ਇਹ ਨਾ ਦਰਦ ਮੰਨ ਰਹੀ ਥੋੜਾ ਜਿਹਾ ਘੋੜੀ, ਤੇ ਆਪਾਂ ਇਹਨੂੰ ਦੇਖਦੇ ਹਾਂ, ਥੋੜਾ ਟੀਕਾ ਟੂਕਾ ਲਾਉਂਦੇ ਹਾਂ ਜਾਂ ਇਹਨੂੰ ਛੱਡਦੇ ਹਾਂ। ਨਾ ਨੀਰਾ ਪਾਇਆ ਸੀ, ਉਹਦੇ ਕਰਕੇ ਦਰਦ ਮੰਨ ਰਹੀ ਘੋੜੀ। ਤੇ ਆਪਾਂ ਦੇਖਦੇ ਹਾਂ, ਬਾਕੀ ਘੋੜੀ ਨੂੰ ਟੀਕਾ ਲਾਉਂਦੇ ਹਾਂ ਜਾਂ ਦੇ ਬਾਕੀ ਦੇਖਦੇ ਹਾਂ, ਪੁੱਛਦੇ ਡਾਕਟਰ ਸਾਹਿਬ ਨੂੰ। ਹੋਰ ਬਈ ਆਪਣੇ ਕੋਲ ਬਲੌਗ ਨਾਲ ਬਣੇ ਰਹੋ। ਆਪਣੀ ਨੂਰੀ ਤੇ ਤੁਹਾਨੂੰ ਅੱਜ ਰਾਈਡਿੰਗ ਦਿਖਾਵਾਂਗੇ ਆਪਣੇ ਘੋੜਿਆਂ ਦੀ। ਤੁਸੀਂ ਆਪਣੇ ਘੋੜਿਆਂ ਦਾ ਅੰਦਰ ਦੇਖ ਲਿਆ ਹਨਾ, ਸਟੇਬਲ ਦੇਖ ਲਏ ਨੇ। ਤੇ ਆਹ ਆਪਣਾ ਫਾਰਮ ਹੈ ਸਾਰਾ, ਇੱਥੇ ਆਪਾਂ ਘੋੜੇ ਛੱਡੀ ਦੇ ਨੇ। ਆਹ ਜਿੱਦਾਂ ਬਣਿਆ ਹੋਇਆ ਹਨਾ ਘੋੜਿਆਂ ਨੂੰ ਘੁਮਾਉਣ ਵਾਸਤੇ, ਇਹ ਸਾਰਾ ਅੰਦਰ ਛੱਡ ਦਈਦੇ ਨੇ ਘੋੜੇ। ਤੇ ਬਾਕੀ ਮੁੰਡੇ ਮਾਰ ਰਹੇ ਨੇ ਖਰਖਰਾ, ਮੁੰਡਿਆਂ ਨਾਲ ਮਿਲਾਉਂਦੇ ਆ ਤੁਹਾਨੂੰ। ਉਹ ਦੇਖੋ ਮੁੰਡੇ ਮਾਰ ਰਹੇ ਨੇ, ਇੱਕ ਸੁਲਤਾਨ ਨੂੰ ਕਰ ਰਹੇ ਨੇ ਤਿਆਰ। ਬਾਕੀ ਮੁੰਡੇ ਲੱਗ ਰਹੇ ਨੇ ਨਜ਼ਾਰੇ ਨਾਲ। ਹੋਰ ਮੁੰਡਿਓ ਕੀ ਹਾਲ ਚਾਲ ਏ?
बढ़िया भाई बढ़िया।
ਇਹ ਆਪਣਾ ਮੁੰਡਾ ਸ਼ਿਵਾ, ਜਿਹੜਾ ਘੋੜਿਆਂ ਦੀ ਕਰਦਾ ਸੇਵਾ। ਹੋਰ ਸ਼ਿਵਾ ਵੀਰੇ?
ਵਧੀਆ ਵਧੀਆ ਵੀਰੇ।
ਉਹ ਆਪਣਾ ਵਿੰਨੀ ਯਾਰਾਂ ਦਾ ਯਾਰ। ਇਹ ਸੁਲਤਾਨ ਨੂੰ ਕਰ ਰਹੇ ਨੇ ਜੀ ਰੈਡੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਦਰਸ਼ਕਾਂ ਨੂੰ ਵੀ, ਚੈਨਲ ਨੂੰ?
ਸਬਸਕ੍ਰਾਈਬ ਕਰੋ।
ਤੇ ਹੋਰ
ਹੋਰ ਘੋੜਾ ਚਲਾਓ,
ਹੋਰ ਕੀ ਕਹਿਣਾ ਚਾਹੋਗੇ ਵੀ ਆਪਣੇ ਸੇਵਾ ਕਰੋ ਘੋੜਿਆਂ ਦੀ।
ਸੇਵਾ ਸੇਵਾ ਕਰੋ ਘੋੜਿਆਂ ਦੀ, ਫਿਰ ਤਾਂ ਹੀ ਮਿਲੇਗਾ ਮੇਵਾ।
ਹੋਰ ਓਕੇ ਜੀ ਓਕੇ। ਬਾਕੀ ਇਹ ਸੁਲਤਾਨ ਪੁੱਤ ਇਹਨੂੰ ਕਰ ਰਹੇ ਨੇ ਮੁੰਡੇ ਰੈਡੀ। ਓਕੇ ਜੀ, ਤੇ ਮਿਲਦੇ ਆ ਘੋੜੇ ਤਿਆਰ ਕਰਕੇ, ਆਪਾਂ ਕਰਾਂਗੇ ਰਾਈਡਿੰਗ। ਓਕੇ, ਤੇ ਆ ਗਏ ਆਪਾਂ ਅੰਦਰ ਗਰਾਊਂਡ 'ਚ ਤੇ ਆਪਣੀ ਨੂਰੀ ਘੋੜੀ ਭਜਾ ਰਿਹਾ ਸੀ ਮੁੰਡਾ। ਇਹ ਵਿੰਨੀ ਦਾ ਪਿਆਰ ਤੇ ਨੂਰੀ ਦਾ। ਆ ਵਿੰਨੀ ਭਜਾ ਰਿਹਾ ਆਪਣੀ ਘੋੜੀ ਨੂਰੀ। ਮਾੜਾ ਪਿੱਛੇ ਹਟ ਕੇ ਲੱਤਾਂ ਵੀ ਚੱਕਦੀ ਬਾਈ, ਲੱਤਾਂ ਵੀ ਚੱਕਦੀ। ਘੋੜੀ ਮਾਰ ਰਹੀ ਏ, ਨਜ਼ਾਰੇ ਲੈ ਰਹੀ ਘੋੜੀ। ਉਹ ਦੇਖੋ ਘੋੜੀ ਨਾ ਥੋੜਾ ਨਾ ਦਰਦ ਮੰਨ ਰਹੀ ਸੀ, ਉਹਦੇ ਕਰਕੇ ਆਪਾਂ ਦੇਖਿਆ ਕਿ ਭਜਾ ਕੇ ਦੇਖੀ ਘੋੜਾ। ਕਈ ਵਾਰ ਨਾ ਘੋੜੀ ਦੇ ਪੇਟ 'ਚ ਹਵਾ ਭਰ ਜਾਂਦੀ, ਗੈਸ ਹੋ ਜਾਂਦੀ, ਉਹਦੇ ਕਰਕੇ ਵੀ ਦਰਦ ਹੋਣ ਲੱਗ ਜਾਂਦੀ ਘੋੜੀ ਨੂੰ। ਤੇ ਆਪਾਂ ਦੇਖਿਆ ਚੱਲ ਆਪਾਂ ਇਹਨੂੰ ਥੋੜਾ ਜਿਹਾ ਭਜਾਉਂਦੇ ਆ, ਤੇ ਮੁੰਡੇ ਭਜਾ ਰਹੇ ਨੇ ਘੋੜੀ ਨੂੰ, ਨੂਰੀ ਨੂੰ। ਚੱਲ ਪੁੱਤ। ਹੋਰ ਬਾਕੀ ਤੁਹਾਨੂੰ ਮਿਲਨੇ ਆ ਅੱਗੇ, ਤੁਹਾਨੂੰ ਮਿਲਨੇ ਆ ਮੁੰਡਿਆ।
ਹਾਂ, ਮੈਂ ਕਹਿੰਦਾ ਕਰੰਟ ਹੈ ਪੂਰਾ।
ਕਰੰਟ ਏ, ਕਰੰਟ ਛੱਡਦੀ, ਕਰੰਟ ਪੂਰਾ। ਚੱਲੇ ਚੱਲ ਪੁੱਤ, ਆ ਚੱਕਦੀ ਪੂਛਲ ਜਿਵੇਂ ਪੰਜਾਬ ਸ਼ਿੰਗਾਰ ਚੱਕਦਾ। ਚੱਲ ਪੁੱਤ, ਆ ਦੇਖੋ ਆ ਚੱਕ। ਕੀ ਕਹਿਣਾ ਚਾਹੋਗੇ ਘੋੜੀ ਬਾਰੇ?
ਘੋੜੀ ਬਾਰੇ ਵੇਖ ਲਓ ਵੀ ਕੀ ਕਹਿ ਰਹੀ ਘੋੜੀ ਆਪ ਹੀ। ਆਪਾਂ ਨੇ ਕੀ ਕਹਿਣਾ, ਆ ਗਈ।
ਗੁੱਡ ਜੌਬ ਬਾਈ ਜੀ।
ਤੇ ਆਪਾਂ ਪਾਰੋ ਨੂੰ ਵੀ ਕਰਤਾ ਅੰਦਰ ਤੇ ਨੂਰੀ ਨੂੰ ਵੀ, ਤੇ ਆਪਾਂ ਹੁਣ ਕਰਾਂਗੇ ਵੀਰੇ ਸੁਲਤਾਨ ਨੂੰ ਰਿੰਗ 'ਚ ਭਜਾਵਾਂਗੇ, ਕਿਉਂਕਿ ਉਹ ਨਾ ਰਾਈਡਿੰਗ ਤਾਂ ਨਹੀਂ ਕੀਤੀ, ਸਾਡੀ ਚਿੱਟੀ ਘੋੜੀ ਬਿਮਾਰ ਸੀ, ਉਹਦੇ ਕਰਕੇ। ਫਿਰ ਮੈਂ ਕਿਹਾ ਚੱਲ ਅੱਜ ਆਪਾਂ ਆਪਣੇ ਇੱਥੋਂ ਫਾਰਮ ਦਾ ਹੀ ਕਰ ਦਿੰਦੇ ਹਾਂ, ਇਹਨਾਂ ਨੂੰ ਥੋੜਾ ਘੁਮਾ ਦਿੰਦੇ ਹਾਂ ਨਾ ਤੇ ਰਿੰਗ 'ਚ ਛੱਡ ਦਿੰਦੇ ਹਾਂ। ਆਪਾਂ ਹੁਣ ਸੁਲਤਾਨ ਨੂੰ ਕਰਾਂਗੇ, ਰਿੰਗ 'ਚ ਛੱਡਦੇ ਹਾਂ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਸੁਲਤਾਨ ਨੂੰ ਵੀ। ਨਹੀਂ ਮਾਰਦਾ ਜੀ, ਨਹੀਂ ਮਾਰਦਾ, ਮੈਨੂੰ ਲੱਤ ਹੀ ਨਹੀਂ ਚੱਕਣੀ ਆਂਦੀ। ਓਏ।
ਪੰਗੇ ਨਹੀਂ ਫਿਰ ਤਾਂ ਜਾਨਵਰਾਂ ਨੂੰ ਪਤਾ ਨਹੀਂ ਯਾਰ। ਓ ਸ਼ਿਵਾ ਤੂੰ ਜ਼ਿਆਦਾ ਫੋਟੋ ਫੋਟੋ।
ਤੇ ਆਪਾਂ ਸੁਲਤਾਨ ਨੂੰ ਕਰਨ ਲੱਗੇ ਸੀ, ਘੁਮਾ ਲੱਗੇ ਸੀ ਅੰਦਰ। ਤੇ ਆ ਦੇਖੋ ਸੁਲਤਾਨ ਨੂੰ ਜੰਪ ਲਵਾਉਂਦੇ ਆ, ਇੱਥੋਂ ਜੰਪ ਮਾਰੇਗਾ। ਮਾਰ ਸੁਲਤਾਨ ਜੰਪ।
ਓ ਯਾਰ, ਤੂੰ ਅੱਗੋਂ ਕਿਉਂ ਡਰਾਨਾ ਹੈ? ਕਾਹੇ ਤੋਂ ਡਰਦਾ ਹੈ?
ਕੀ ਕਰ ਰਹੇ ਹੋ ਮੁੰਡਿਓ?
ਤੂੰ ਹੀ ਇੰਨਾ ਕਰਦਾ ਯਾਰ।
ਉਹ ਤੂੰ ਅੱਗੋਂ ਨਾ ਡਰਾ, ਡਰਦਾ ਉਹ।
ਅੱਗੇ ਤੋਂ ਲਵਾ ਜੰਪ, ਅੱਗੇ ਤੋਂ ਜਾ, ਅੱਗੇ ਤੋਂ ਲਵਾ, ਅੱਗੇ ਜਾ।
ਲਵਾ ਦਿੰਦੇ ਅੱਗੋਂ ਜੰਪ।
ਮਹੀਨਾ ਹੋ ਗਿਆ ਜੰਪ ਨਹੀਂ ਲਵਾਇਆ ਨਾ ਇਹਨੂੰ।
ਲਵਾਓ ਮੁੰਡਿਓ ਜੰਪ।
ਲਵਾ, ਅੱਗੋਂ ਨਾ ਡਰਾਈ ਉਹਨੂੰ, ਡੰਡਾ ਛੱਡ ਦੇ।
ਹਾਂ, ਕਹਿੰਦਾ ਕਹਿੰਦਾ ਤੈਨੂੰ ਦੇਖ ਕੇ ਜਿਹੜਾ ਨਾ ਝੜ ਚੱਕ ਲੈਣੀ ਇਹਨੇ।
ਲਵਾ ਦੇ ਪਰਾਂ ਨੂੰ। ਹੈਲੋ ਹੈਲੋ,
ਭੈਣ ਚੋ।
ਹਾਂ, ਉਹ ਫਾਰਮ ਤੇ
ਚੱਲ ਚੱਲ, ਉਧਰ ਉਧਰ ਜਾਓ, ਉਧਰ ਜਾ, ਹੁਣ ਲਾਓ ਜੰਪ। ਚੱਲ
ਸੁਲਤਾਨ ਨੂੰ ਜੰਪ ਲਵਾਉਂਦਾ ਵੇ।
ਇਹ ਮਾਰਾ ਜੰਪ, ਉਹ ਚੱਕ।
ਐਂ ਕਰਤੀ ਸ਼ਿਵਾ ਸੁਲਤਾਨ ਦੇ ਹੋਰ ਕਿਹੜੇ
ਲਵਾ ਜੰਪ, ਲਵਾ ਜੰਪ, ਲਵਾ ਜੰਪ।
ਇਹ ਜੰਪ ਲਵਾਇਆ। ਚੱਲ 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 ਚੱਲ।
ਲਾਏਗਾ ਲਾਏਗਾ।
ਅੱਗੇ ਜਾ, ਅੱਗੇ ਜਾ।
ਚੱਲ,
ਹੈ ਨਾ ਘੈਂਟ ਜੰਪ ਓਏ।
ਜੰਪ ਤੇ ਬੜਾ ਘੈਂਟ ਲਾਏਗਾ ਤੇਰੇ ਲਈ।
ਲਵਾ ਜੰਪ, ਲਵਾ ਜੰਪ, ਲਵਾ ਜੰਪ, ਲਵਾ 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 ਲਵਾ, ਆ ਚੱਕ।
ਇਹ ਵਿੰਨੀ ਭਰਾ ਆਪਣਾ, ਇਹ ਥੋੜਾ ਸ਼ਰਮਾਂਦਾ ਹੈ ਜੀ ਵੀਡੀਓ ਤੋਂ, ਤੇ ਸ਼ਰਮਾਈ ਦਾ ਨਹੀਂ ਹੁੰਦਾ। ਕੀ ਕਹਿਣਾ ਚਾਹੋਗੇ ਆਪਣੇ ਦਰਸ਼- ਦਰਸ਼ਕਾਂ ਨੂੰ?
ਪਤਾ ਨਹੀਂ, ਕੁਛ ਨਹੀਂ ਕਹਿਣਾ ਚਾਹੁੰਦੇ ਸੀ।
ਉਹ ਕਹਿ ਦੋ ਤੁਸੀਂ ਮਾੜਾ ਜਿਹਾ।
ਨਾ।
ਵੀਰੇ ਆਪਣੇ ਆਪਾਂ ਬਣਾ ਦਿਖਾਉਂਦੇ ਹਾਂ ਤੁਹਾਨੂੰ ਸਵੀਮਿੰਗ ਪੂਲ ਆਪਣੇ ਫਾਰਮ ਦਾ ਵੀ। ਤੇ ਬਾਕੀ ਇੱਧਰ ਆ ਫਾਰਮ ਹੈ ਸਾਰਾ, ਕੋਠੀ ਬਣੀ ਹੋਈ ਹੈ ਅੰਦਰ, ਵਧੀਆ ਮਤਲਬ ਕਿ ਬਣਿਆ, ਇੱਥੇ ਪਾਰਟੀਆਂ ਵੀ ਹੁੰਦੀਆਂ ਨੇ। ਬਾਕੀ ਤੁਸੀਂ ਦੇਖ ਸਕਦੇ ਇੱਧਰ ਵੀ ਪਾਰਕ ਹੈ ਆ ਬਣਿਆ ਹੋਇਆ ਸਾਰਾ, ਝੂਟੇ ਲੱਗੇ ਨੇ ਜਵਾਕਾਂ ਵਾਸਤੇ, ਮਤਲਬ ਕਿ ਵਧੀਆ ਬਣਾਇਆ ਹੈ। ਬਾਕੀ ਆ ਦੇਖੋ ਇੱਧਰ ਪੂਲ ਆ ਬਣਿਆ ਆਪਣੇ ਫਾਰਮ ਦਾ ਪੂਲ।
ਮਤਲਬ ਕਿ ਵਧੀਆ ਤਰੀਕੇ ਨਾਲ ਪੂਰਾ ਵਧੀਆ ਬਣਾਇਆ ਹੋਇਆ ਹੈ ਹਨਾ। ਵੀ ਉੱਧਰ ਸੀਟਿੰਗ ਵੀ ਉੱਧਰ ਜਿੱਦਾਂ ਬੱਚਿਆਂ ਦੇ ਬਹਿਣ ਵਾਸਤੇ ਵੀ ਹੈ ਹਨਾ, ਉਹ ਬੱਚਿਆਂ ਦੇ ਝੂਲਾ ਜਿਵੇਂ ਹੁੰਦਾ ਨਾ, ਉਹ ਵੀ ਹੈ। ਤੇ ਬਾਕੀ ਇੱਧਰ ਜਿੱਦਾਂ ਆਪਾਂ ਬਹਿ ਸਕਦੇ ਹਾਂ, ਉਹ ਨਾਲ ਨੂੰ ਰਾਤ ਨੂੰ ਪਾਰਟੀਆਂ ਵੀ ਹੁੰਦੀਆਂ ਆਪਣੇ ਇੱਧਰ ਪਿੱਛੇ। ਤੇ ਇੱਧਰ ਜਿੱਦਾਂ ਬਹਿ ਵੀ ਸਕਦੇ ਹਾਂ ਆਪਾਂ, ਆਹ ਦੇਖੋ ਇੱਧਰ ਬਹਿ ਵੀ ਸਕਦੇ ਆ, ਜਿੱਦਾਂ ਮੁੰਡੇ ਆਉਂਦੇ ਨੇ ਇੰਜੋਏ ਇੰਜੋਏ ਕਰਨ ਤੇ ਇੱਥੇ ਬਹਿ ਕੇ ਰਾਤ ਨੂੰ ਫੰਕਸ਼ਨ ਕਰਦੇ ਨੇ ਆਪਣਾ। ਬਾਕੀ ਤੁਸੀਂ ਪਤਾ ਹੀ ਤੁਹਾਨੂੰ ਹਨਾ। ਤੇ ਚਲੋ ਓਕੇ, ਫਿਰ ਮਿਲਦੇ ਆ ਥੋੜਾ ਅੱਗੇ ਦੇਖ ਕੇ।